ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫੀਡਪੋਟ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰਦਾ ਕਿਉਂਕਿ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਭਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲ ਆ ਤੇ ਲੋ ਦੇ ਵਿੱਚ ਮੁੱਲੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਹੀਂ ਵਿਚਾਰਿਆ ਮੈਨੂੰ ਪਾਣੀ ਨੂੰ ਕਿਆ ਕਿਸੇ ਨੇ ਨਹੀਂ ਚਾਲੂ ਕਿਆ ਕਿਸੇ ਨੇ ਨਹੀਂ ਰੋਕੀ ਨੂੰ ਕਿਆ ਕਿਸੇ ਨੇ ਨਹੀਂ ਕੋਟ ਬੈਕ ਮੱਥੇ ਪੰਗਿਆ ਉਹ ਤੋਂ ਬਹੁਤ ਪਿਆਰ ਦਿੱਤਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਿ ਇੰਨਾ ਇੰਨਾ ਸਤਾਰ ਮਾਲ ਇੱਜ਼ਤ ਪਿਆਰ ਦਿੱਤਾ ਫ੍ਰੀਪੋਰਟ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਨਹੀਂ ਰਹਿਣੀ ਰਹੂਗਾ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਚਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਕੋ ਉਹ ਮੰਗ ਉਹ ਪੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਬਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਤੇ ਉਹਨਾਂ ਦਾ ਮੁਕਾਬਲੇ ਇਹਨਾਂ ਦਾ ਕੰਮ ਉਸਿਆ ਜਿਹੜੀ ਇੱਕ ਟਾਈਮ ਫਰੇਂਸ ਇਹ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨਯੋਗ ਹਾਂ ਮੈਂ ਕਦੋਂ ਲੜਿਆ ਅੰਡੀਪੈਂਡੈਂਟ ਇਨਫੈਕਟ ਤੁਹਾਨੂੰ ਲੋਕਾਂ ਨੇ ਉਹਰੇ ਕਹਿ ਵੀ ਦਿੱਤਾ ਸੀ ਮੋਹਨ ਦੇਵ ਜੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜਦੇ ਹੋ ਤਾਂ ਫੇਰ ਕਿ ਜਿਹਾ ਹੀ ਤੁਰਿਆ ਤੁਹਾਨੂੰ ਨਾਲ ਵੀ ਤੁਸੀਂ ਹਿੰਦੀ ਪੜ੍ਹਦੇ ਤਾਂ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹ ਕੇ ਵੀ ਉਹਨਾਂ ਨੂੰ ਪਿੱਛੇ ਛੱਡ ਸਕਦੇ ਅਸੀਂ ਕਿਉਂ ਗੁਰੂ ਘਰ ਮੱਥਾ ਟੇਕਦੇ ਆ ਬਹੁਤ ਰੁਖਵਤ ਮਿਆਦੀ ਬਹੁਤ ਜਦੋਂ ਤੇ ਅਸੀਂ ਫੂਲ ਵਾਲਾ ਗਰੋਡ ਚੌਕ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਸੀ 3-4 ਰੋਡ ਚੌਕ ਕਿਤੇ ਆ ਸਾਰਾ ਕੁਝ ਹੀ ਬਦਲ ਗਿਆ